ਕੀ ਨਾਮ ਹੈ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ।
ਜਸਪਾਲ ਜੀ, ਕੀ ਹਾਲਾਤ ਨੇ ਇਸ ਟਾਈਮ ਬਾਰਡਰ ਦੇ?
ਹਾਲਾਤ ਬਾਰਡਰ ਦੇ ਬਹੁਤ ਮਾੜੇ ਆ। ਕਣਕ ਅਜੇ ਸਾਂਭੀ ਨਹੀਂ ਗਈ, ਅੱਧੀ ਕੁ ਵੱਢੀ, ਅੱਧੀ ਕੁ ਰਹਿੰਦੀ ਆ, ਤਾਰੋਂ ਪਾਰ ਵੀ ਰਹਿੰਦੀ ਆ। ਹੁਣ ਇੱਕਦਮ ਦੇ ਦੋਵਾਂ ਦਿਨਾਂ 'ਚ ਵੱਢੀ ਨਹੀਂ ਜਾਣੀ ਸਾਰੀ। ਤਾਰੋਂ ਪਾਰ ਗੇਟ ਕਹਿੰਦੇ ਬੰਦ ਕਰਨੇ ਆ। ਗੇਟ ਬੰਦ ਕੀਤਿਆਂ ਲੜਾਈ ਰੁਕ ਥੋੜ੍ਹਾ ਜਾਣੀ ਤੇ ਖੋਲ੍ਹਿਆਂ ਲੱਗ ਨਹੀਂ ਜਾਣੀ। ਜ਼ਿਮੀਂਦਾਰਾਂ ਨੂੰ ਟਾਈਮ ਦੇਣ, ਆਪਣਾ ਆਪਣਾ ਸਾਰੇ ਸਾਂਭ ਲੈਣ ਦਾਣਾ ਫੱਕਾ।
ਹਫ਼ਤਾ 10 ਦਿਨ
ਗੇਟ ਬੰਦ ਕਰ ਦਿੰਦੇ ਆ ਤਾਂ ਉਸ ਤੋਂ ਬਾਅਦ ਜਿਹੜੀ ਚੀਜ਼ ਉਧਰ ਰਹਿ ਗਈ, ਉਧਰ ਦੀ?
ਉਹ ਤੇ ਉਧਰ ਹੀ ਆ। ਸਾਨੂੰ ਤੇ ਇਹ ਡਰ ਹੈ ਵੀ ਇੱਧਰੋਂ ਵੀ ਬੰਦ ਨਾ ਕਰ ਦੇਣਾ। ਸਾਡੀ ਦੇਖੋ ਕਿੰਨੇ ਦਾਣੇ ਪਏ ਨੇ ਇੱਥੇ।
ਉਹ ਤੇ ਰੋੜੇ ਤੱਕ ਚੁੱਕ ਕੇ ਲੈ ਜਾਂਦੇ ਆ।
ਸਾਡੀ ਤੇ ਇਹ ਦਰਖਾਸਤ ਆ ਵੀ ਬਾਰਦਾਨਾ ਦੇਣ ਤੇ ਮਾਲ ਭਰਿਆ ਜਾਏ। ਬਾਰਦਾਨਾ ਹੁਣ ਇੱਕ ਦੋ
ਹੁਣ ਜਿਸ ਤਰ੍ਹਾਂ ਫੌਜ ਨੇ ਕਹਿ ਤਾ 2 ਦਿਨ 'ਚ ਫਸਲ ਵੱਢ ਲਓ, ਜੇ ਨਹੀਂ ਵੱਢੀ ਜਾਂਦੀ ਫਿਰ?
ਫਿਰ ਉਹ ਰਹਿ ਗਈ, ਉਹ ਕਿਸਾਨ ਦਾ ਨੁਕਸਾਨ ਆ।
ਜੇ ਨਾ ਗੇਟ ਨਾ ਖੋਲ੍ਹਣ।
ਜੇਕਰ ਟੈਨਸ਼ਨ ਵੱਧਦੀ ਆ ਬਾਰਡਰ ਇਹ ਅਖੀਰਲਾ ਪਿੰਡ ਵਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਫਿਰ ਕੀ ਇੱਥੇ ਬਣਦਾ, ਕੀ ਮਾਹੌਲ ਬਣਦਾ?
ਇਹ ਇੱਥੋਂ ਫਿਰ ਕੱਢ ਦਿੰਦੇ ਨੇ ਸਾਰਿਆਂ ਨੂੰ। ਸਾਰਾ ਸਮਾਨ ਲੈ ਜਾਓ ਚੁੱਕ ਕੇ, ਕੋਈ ਚੁੱਕਿਆ ਜਾਂਦਾ, ਕੋਈ ਨਹੀਂ। ਕਣਕ ਤੇ ਖਲੋਤੀ ਕਣਕ ਤੇ ਚੁੱਕ ਕੇ ਖੜ ਨਹੀਂ ਸਕਦਾ ਜ਼ਿਮੀਂਦਾਰ, ਉਹਦੇ ਵੱਢੂਗਾ ਤੇ ਫੇਰ ਹੀ ਆ।
ਫੌਜ ਦੇ ਆਵਾਗਮਨ ਵਧਿਆ ਵੈਸੇ?
ਫੌਜ ਦਾ, ਹਾਂਜੀ, ਵਧਿਆ।
ਸਤਨਾਮ ਜੀ, ਕੀ ਹਾਲਾਤ ਨੇ ਤੁਹਾਡੇ ਬਾਰਡਰ ਦੇ?
ਬਾਰਡਰ ਦੇ ਹਾਲਾਤ ਮਾੜੇ ਕੀਤੇ ਇਹਨਾਂ ਨੇ, ਜਿਸ ਤਰ੍ਹਾਂ ਦੱਸ ਕੇ ਗਏ ਨੇ ਭਾਈ ਸਾਹਿਬ ਵੀ ਤਾਰੋਂ ਪਾਰ ਦਾ ਇਹਨਾਂ ਨੇ ਜ਼ਿਆਦਾ ਸਖਤਾਈ ਕੀਤੀ ਆ। ਗੇਟ ਬੰਦ ਕਰ ਦੇਣੇ, ਗੇਟ ਬੰਦ ਕਰ ਦੇਣੇ। ਦੋਵਾਂ ਚਾਰਾਂ ਦਿਨਾਂ 'ਚ ਕਣਕ ਵੱਢੀ ਨਹੀਂ ਜਾਂਦੀ। ਹਫ਼ਤਾ 10 ਦਿਨ ਅੱਗੇ ਵੀ ਮਿਲਦਾ ਹੁੰਦਾ। ਤੇ ਬਾਕੀ ਇੱਧਰ ਵੇਖ ਲਓ ਤੁਸੀਂ, ਵੇਖਿਆ ਹੀ ਹੈ ਫਿਰ ਤੁਰ ਕੇ।
ਜੇਕਰ ਨਹੀਂ ਵੱਢੀ ਜਾਂਦੀ, ਗੇਟ ਬੰਦ ਹੋ ਜਾਂਦੇ, ਫਿਰ ਕੀ ਹਾਲਾਤ?
ਫੇਰ ਤੇ ਉਹਨਾਂ ਨੇ ਵੱਢ ਕੇ ਲੈ ਜਾਣੀ ਹੈ ਸਾਰੀ ਕਣਕ। ਉਹਨਾਂ ਅੱਗੇ ਵੀ ਖੜਦੇ ਹੁੰਦੇ ਆ ਜੀ।
ਪਾਕਿਸਤਾਨ ਵਾਲੇ?
ਪਾਕਿਸਤਾਨ ਵਾਲੇ 71 ਚ, 65 ਚ ਇੱਥੇ ਕਣਕਾਂ ਲੱਗੀਆਂ, ਮੂਸਲ ਦੇ ਮੂਸਲ ਭਰੇ ਹਨ, ਕਣਕਾਂ ਵਿੱਚ ਲਾਈਆਂ ਹੁੰਦੀਆਂ ਹਨ ਬਜ਼ੁਰਗਾਂ ਨੇ, ਤੇ ਉਹ ਸਾਰੀਆਂ ਕਣਕਾਂ ਲੈ ਜਾਂਦੇ ਨੇ। ਉਹ ਰੋੜਾ ਤੱਕ ਨਹੀਂ ਛੱਡਦੇ ਇੱਥੇ। ਇਹ ਤੇ ਬਾਰਡਰ ਤੋਂ ਪਰਾਂ, ਇਹ ਦਰਿਆ ਤੋਂ ਪਰਾਂ ਪਰਾਂ ਹੁੰਦੇ ਆ ਆਪਣੇ, ਤੇ ਬਾਕੀ ਤੇ ਉਹ ਸਾਰਾ ਕੁਛ ਉਹਨਾਂ ਦਾ ਆ। ਜਿਹੜੀ ਸਾਡੀ ਜ਼ਮੀਨ ਆ, ਸਾਨੂੰ 63 ਚ ਮਿਲੀ ਆ। ਦੁਨੀਆ ਨੂੰ 47 ਚ ਆਜ਼ਾਦ ਹੋਏ ਨੇ, 47 ਚ ਮਿਲ ਗਈ, 48 ਚ ਮਿਲੀ, ਸਾਨੂੰ ਸੰਨ 63 ਚ ਜ਼ਮੀਨ ਮਿਲੀ ਆ, ਇਹ ਜਿਹੜੀ ਜ਼ਮੀਨ ਆ। ਤੇ ਸਾਨੂੰ ਤੰਗੀ ਵੀ ਸਭ ਤੋਂ ਜ਼ਿਆਦਾ ਆਉਂਦੀ ਹੈ ਇੱਥੇ।
ਅਵਤਾਰ ਸਿੰਘ ਜੀ।
ਸਰ ਜੀ, ਤਾਰੋਂ ਪਾਰ ਕਿੰਨੀ ਪੈਲੀ ਆ ਤੇ ਕੀ ਹਾਲਾਤ?
ਟੋਟਲ ਰਕਬਾ ਤੇ ਕਾਫੀ ਹੈ ਜੀ, ਉਹ ਤੇ ਕੋਈ 500-600 ਕਿੱਲੇ ਦੇ ਕਰੀਬ ਹੋਣਾ ਵਾ ਸਾਰੇ ਸਾਡੇ ਏਰੀਏ ਦੇ ਵਿੱਚ। ਜਿਹੜੀ ਮੇਰੀ ਜ਼ਮੀਨ ਆ, ਉਹ 18 ਕੁ ਕਿੱਲੇ ਆ। ਤੇ ਹਾਲਾਤ ਤੇ ਅੱਜ ਤੋਂ 2-3 ਦਿਨ ਤੇ ਪਹਿਲਾਂ ਬਿਲਕੁਲ ਠੀਕ ਠਾਕ ਸੀ, ਬੜੇ ਆਰਾਮ ਨਾਲ ਜਾ ਆ ਰਹੇ ਸੀ ਸਾਰੇ। ਤੇ ਕੱਲ੍ਹ ਦਾ ਕੁਛ ਸਿਚੁਏਸ਼ਨ ਹੋਰ ਤਰ੍ਹਾਂ ਦੀ ਹੋਈ ਆ। ਇਹਨਾਂ ਨੇ ਕਿਹਾ ਵੀ ਆਪਣੀ ਫਸਲ ਜਿਹੜੀ ਆ ਉਹ ਜਲਦੀ ਜਲਦੀ ਸਾਂਭ ਲਓ। ਕੱਲ੍ਹ ਫਿਰ BSF ਨੇ ਕਾਫੀ ਸਹਿਯੋਗ ਦਿੱਤਾ ਵਾ, ਜਿੱਥੇ ਇੱਕ ਜਾਂ ਦੋ ਕੰਬਾਈਨਾਂ ਲੰਘਦੀਆਂ ਸੀ, ਕੱਲ੍ਹ ਸਾਨੂੰ ਉਹਨਾਂ ਨੇ ਇੱਕ ਇੱਕ ਗੇਟ ਦੇ ਵਿੱਚ ਛੇ ਛੇ ਸੱਤ ਸੱਤ ਕੰਬਾਈਨਾਂ ਵੀ ਟਪਾ ਕੇ ਤੇ ਕੱਲ੍ਹ ਜਿਹੜਾ ਸੀ ਸਾਡਾ ਉਹ ਤਕਰੀਬਨ ਤਕਰੀਬਨ ਕੰਮ ਸਾਂਭਿਆ ਗਿਆ ਵਾ। ਜੇ ਕੋਈ ਇੱਕ ਆਧ ਜ਼ਿਮੀਂਦਾਰ ਦਾ ਬਚਿਆ ਤੇ ਅੱਜ ਉਹ ਕਲੀਅਰ ਹੋ ਜਾਏਗਾ ਸ਼ਾਮ ਤੱਕ।
ਲੱਗੇ ਤੇ ਸਾਰੇ ਜ਼ਿਮੀਂਦਾਰ ਆਪਣੇ ਕੰਮ 'ਤੇ?
ਹਾਂ ਹਾਂ, ਬਿਲਕੁਲ ਲੱਗੇ ਆ ਜੀ।
ਜਦੋਂ ਫਿਰ ਟੈਨਸ਼ਨ ਵੱਧ ਜਾਂਦੀ ਹੈ ਤੇ ਕੀ ਹਾਲਾਤ ਬਣਦੇ ਆ?
ਟੈਨਸ਼ਨ ਵੇਖੋ ਜੀ, ਇਹ ਬਾਰਡਰ ਹੈ, ਇਹਦੇ ਵਿੱਚ 71-65 ਤੋਂ ਲੈ ਕੇ ਬਾਅਦ ਵਿੱਚ ਵੀ ਜਦੋਂ ਵੀ ਕੋਈ ਦੇਸ਼ ਦੇ ਉੱਤੇ ਵੱਡੀ ਕਾਰਵਾਈ ਹੁੰਦੀ ਆ ਮਿਲੀਟੈਂਟਸ ਵੱਲੋਂ, ਤੇ ਉਦੋਂ ਹੀ ਇਹ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਵੱਧਦਾ ਵਾ। ਪਹਿਲਾਂ ਵੀ ਵੱਧਦਾ ਰਿਹਾ। ਇਹ ਮਤਲਬ ਸਾਡੇ ਵੇਖਣ ਦੇ ਵਿੱਚ ਇੰਦਰਾ ਗਾਂਧੀ ਤੋਂ ਲੈ ਕੇ ਹੁਣ ਤੱਕ ਚਾਰ ਪੰਜ ਦਫਾ ਇਹ ਪਿੰਡ ਜਿਹੜਾ ਵਾ ਇਹ ਉੱਠ ਕੇ ਪਿੱਛੇ ਇਹਨਾਂ ਨੂੰ ਜਾਣਾ ਪਿਆ। ਤੇ ਹੋ ਸਕਦਾ ਹੁਣ ਵੀ ਕੋਈ ਇਹੋ ਜਿਹੀ ਸਿਚੁਏਸ਼ਨ ਹੋ ਜੇ ਵੀ ਇਹਨਾਂ ਨੂੰ ਆਪਣੇ ਇੱਥੋਂ ਇਹ ਘਰ ਛੱਡ ਕੇ ਪਿੱਛੇ ਜਾਣਾ ਪੈ ਜਾਵੇ।
ਕਿੰਨਾ ਕੁ ਔਖਾ ਹੋ ਜਾਂਦਾ?
ਔਖਾ ਜੀ, ਮੁਸੀਬਤ ਤੇ ਪੈਂਦੀ ਆ ਬਾਰਡਰ ਨੂੰ। ਬਾਰਡਰ ਇੱਕ ਆਰਾਮ ਨਾਲ ਵਸ ਰਿਹਾ ਹੁੰਦਾ ਤੇ ਮੁੜ ਕੇ ਮੁਸ਼ਕਲ ਤੇ ਆਉਂਦੀ ਆਉਂਦੀ ਆ। ਹੁਣ ਹਰ ਜਗ੍ਹਾ ਦੇ ਉੱਤੇ ਬੰਦਾ ਆਪੋ ਆਪਣੇ ਕੰਮੀਂ ਲੱਗਾ, ਮੁੜ ਕੇ ਬੰਦਾ ਜਿਹੜਾ ਉਹ ਟੈਨਸ਼ਨ 'ਚ ਪੈ ਜਾਂਦਾ, ਯਾਰ ਮੈਂ ਬਾਰਡਰ ਤੇ ਫਸਲ ਲਾਵਾਂ ਨਾ ਲਾਵਾਂ, ਪਤਾ ਨਹੀਂ ਵੱਢੀ ਜਾਣੀ ਹੈ, ਕੀ ਹੋਣਾ ਕੀ ਨਹੀਂ, ਅਗਲੀਆਂ ਫਸਲਾਂ ਵਾਸਤੇ ਫਿਰ ਸੋਚਣ ਦੀ ਬੜੀ ਦਿੱਕਤ ਜਿਹੀ ਹੋ ਜਾਂਦੀ ਹੈ। ਬਾਕੀ ਠੀਕ ਠਾਕ ਅਸੀਂ ਆਪਣਾ ਕੰਮ ਕਰ ਰਹੇ ਹਾਂ। ਹੁਣ ਇੱਥੇ ਆਹ ਮੰਡੀ ਲੱਗੀ ਹੋਈ ਆ, ਮੰਡੀ ਜਿਹੜੀ ਆ ਪਿੰਡ ਘਣੀਏ ਕੇ ਬੇਟ ਦੇ ਵਿੱਚ ਹੀ ਆ, ਬਿਲਕੁਲ ਬਾਰਡਰ ਦੇ ਉੱਤੇ ਹੀ ਆ। ਤੇ
ਤਾਰੋਂ ਪਾਰ ਜਦੋਂ ਜਾਣਾ ਪੈਂਦਾ ਵਾ, ਜਦੋਂ ਨਾਰਮਲ ਡੇਜ਼ ਹੁੰਦੇ ਆ, ਉਦੋਂ ਕੀ ਹਾਲਾਤ ਹੁੰਦੇ ਤੇ ਅੱਜ ਕੱਲ੍ਹ ਜਦੋਂ ਹੁਣ ਟੈਨਸ਼ਨ ਦੇ ਦਿਨ ਨੇ, ਤੇ ਉਦੋਂ ਕੀ ਹਾਲਾਤ?
ਦੇਖੋ ਜੀ, ਉਦੋਂ ਹਾਲਾਤ ਹੁੰਦੇ ਨੇ ਬਿਲਕੁਲ ਠੀਕ ਠਾਕ ਹੁੰਦੇ ਨੇ। BSF ਸਾਡਾ ਸਹਿਯੋਗ ਦਿੰਦੀ ਆ, ਨਾਲ ਉਹਨਾਂ ਦੇ ਗਾਰਡ ਵਗੈਰਾ ਜੋ ਆ ਉਹ ਆਪਣੇ ਟਾਈਮਲੀ ਜੋ ਟਾਈਮ ਗੌਰਮੈਂਟ ਨੇ ਲਗਾਏ ਹੋਏ ਨੇ, ਉਹਨਾਂ ਟਾਈਮਾਂ ਦੇ ਨਾਲ ਜਾਂਦੇ ਆ। ਉਦੋਂ ਦੀ ਸਿਚੁਏਸ਼ਨ ਕੁਝ ਹੋਰ ਹੁੰਦੀ ਆ। ਉਦੋਂ ਜਿਵੇਂ ਇੱਕ ਗੇਟ ਦੇ ਵਿੱਚ ਉਹਨਾਂ ਕਹਿਣਾ ਦੋ ਜਾਂ ਤਿੰਨ ਕੰਬਾਈਨ ਤੋਂ ਵੱਧ ਅਸੀਂ ਤੁਹਾਨੂੰ ਬੰਦੇ ਨਹੀਂ ਦੇ ਸਕਦੇ, ਤੇ ਇੰਨਾ ਕੁ ਇੱਦਾਂ ਮੈਨੇਜ ਕਰਕੇ ਤੇ ਵਾਰੀ ਵਾਰੀ ਕਿਸਾਨ ਕਣਕ ਵੱਢ ਲਓ ਜਾਂ ਫਸਲ ਵੱਢ ਲਓ।
ਤੇ ਹੁਣ ਜਦੋਂ ਟੈਨਸ਼ਨ ਹੋ ਗਈ?
ਹੁਣ ਟੈਨਸ਼ਨ ਹੋ ਗਈ ਆ ਤੇ ਹੁਣ ਉਹਨਾਂ ਨੇ ਐਕਸਟਰਾ ਬੰਦੇ ਜ਼ਿਆਦਾ, ਮਤਲਬ ਪਿੱਛੋਂ ਹੈੱਡਕੁਆਟਰਾਂ ਤੋਂ ਆਪਣੇ ਬੰਦੇ ਵਧਾ ਕੇ, ਨਫਰੀ ਵਧਾ ਕੇ ਤੇ ਜ਼ਿਆਦਾ ਤੋਂ ਜ਼ਿਆਦਾ ਕੰਬਾਈਨਾਂ ਲੰਘਾ ਕੇ ਤੇ ਸਾਡਾ ਜਿਹੜਾ ਉਹ ਕੰਮ ਕਲੀਅਰ ਕਰਾਇਆ।
ਵੀਰ ਸਿੰਘ ਜੀ।
ਗੁਰਵੀਰ, ਕੀ ਮਾਹੌਲ ਆ ਬਾਰਡਰ ਦਾ? ਕਿੰਨੀ ਕੁ ਫੌਜ ਦਾ ਆਵਾਗਮਨ ਵਧਿਆ?
ਵਾਹਵਾ ਹੀ ਫੌਜ ਆ ਜੀ। ਹਾਂਜੀ, ਅਸੀਂ ਤੇ ਮਿਹਨਤ ਕਰਨ ਆਏ ਆਂ ਭਾਜੀ, ਸਿੱਟੇ ਸੁੱਟੇ ਚੁਗਣ ਆਏ, ਇਹੋ ਚੁਣ ਚਾਣ ਕੇ ਤੇ ਦਾਣੇ ਦੂਣੇ ਬਣਾ ਕੇ ਖੜਨੇ ਆ ਵੀ ਖਾਣ ਜੋਗੇ। ਹੁਣ ਪੈਲੀ ਬੰਨਾ ਤਾਂ ਹੈਗਾ ਨਹੀਂ, ਦਿਹਾੜੀ ਟੱਪਾ ਇਸ ਤਰ੍ਹਾਂ ਹੀ ਕਰ ਕੁਰ ਕੇ ਗੁਜ਼ਾਰਾ ਕਰੀਦਾ।
ਆਰਮੀ ਨੇ ਕਹਿ ਦਿੱਤਾ ਵੀ ਜੇ ਅੱਜ ਅੱਜ ਤੇ ਪੈਲੀ ਵੱਢੀ ਗਈ ਤੇ ਠੀਕ ਆ, ਨਹੀਂ ਤੇ ਫਿਰ ਵਾਪਸ ਜਾਣਾ ਪਏਗਾ।
ਹਾਂਜੀ, ਫਿਰ ਤੇ ਜਾਣਾ ਪੈਣਾ ਜੀ, ਜਿੰਨੇ ਕੁ ਖਾਣ ਜੋਗੇ ਹੋਏ ਦਾਣੇ, ਕੋਈ ਦੋ ਤੋੜੇ ਲੈ ਜਾਵਾਂਗੇ, ਬਾਕੀ ਹੁਣ ਸਰਕਾਰ ਵੀ ਨਹੀਂ ਕੱਖ ਦੇਂਦੀ। ਹਾਂਜੀ।
ਕਿੰਨਾ ਕੁ ਔਖਾ ਹੁੰਦਾ ਵਾ ਜਦੋਂ ਇਸ ਤਰ੍ਹਾਂ ਦਾ ਜੰਗ ਵਰਗਾ ਮਾਹੌਲ ਬਣ ਜਾਂਦਾ?
ਔਖਾ ਹੀ ਆ ਭਾਜੀ, ਹੁਣ ਨਾ ਤੇ ਕਿਸੇ ਬੰਨੇ ਜਾਇਆ ਜਾਣਾ ਤੇ ਨਾ ਹੁਣ ਮਿਹਨਤ ਹੀ ਕੀਤੀ ਜਾਣੀ ਹੈ। ਹਾਂਜੀ।
ਸਰਜੀਤ ਤੋਂ।
ਕਿਹੜੇ ਪਿੰਡ ਤੋਂ ਆਏ?
ਚੱਕ ਡੋਗਰਾਂ ਤੋਂ।
ਇੱਥੇ ਕੀ ਕਰਨ ਆਏ?
ਇੱਥੇ ਵੀ ਭਾਜੀ ਮਿਹਨਤ ਕਰਨ ਆਏ ਆ।
ਕਿੱਦਾਂ ਦੀ?
ਇੱਥੇ ਵੀ ਸਿੱਟਾ ਕੁੰਡੀ ਚੁਗਣ ਆਏ ਆ, ਬੈਠੇ ਆ। ਇਸ ਤਰ੍ਹਾਂ ਕਿਸੇ ਦਾ ਡੇਰਾ ਜੱਟਾਂ ਦਾ।
ਉਹਨਾਂ ਆਖਿਆ ਵੀ ਆਪਣੀ ਮਿਹਨਤ ਕਰੀ ਜਾਓ ਤੇ ਮਿਹਨਤ ਕਰਨ ਬੈਠੇ ਜੇ। ਸਿੱਟਾ ਕੁੰਡੀ ਚੁਗਣ ਡਏ ਆ, ਨਿੱਕੇ ਨਿੱਕੇ ਬੱਚੇ ਸਾਡੇ ਮਗਰ ਰੋਂਦੇ ਫਿਰਦੇ ਨੇ। ਸਰਕਾਰ ਸਾਨੂੰ ਅਜੇ ਕੁਛ ਵੀ ਨਹੀਂ ਦੇਣ ਡਈ ਮਾੜਿਆਂ ਤੇ ਮਾਤੜਾਂ ਨੂੰ।
ਜਿੱਦਾਂ ਹੁਣ ਉਹਨਾਂ ਨੇ ਕਹਿ ਤਾ ਵੀ ਅੱਜ ਜੇ ਵੱਢ ਲਈ ਪੈਲੀ ਤੇ ਕਣਕ ਤਾਰ ਤੋਂ ਪਾਰ ਕਣਕ ਤੇ ਠੀਕ ਹੈ, ਨਹੀਂ ਤੇ ਵਾਪਸ ਚੱਲ ਜਾਓ।
ਕੋਈ ਸਾਡਾ ਕੋਈ ਹਾਂਜੀ। ਉਹ ਤੇ ਵਾਪਸ ਚੱਲ ਜਾਵੇ, ਫਿਰ ਕਿੱਥੇ ਅਸੀਂ ਜਾ ਕੇ ਬਵਾਂਗੇ ਬੱਚੇ ਲੈ ਕੇ? ਸਾਨੂੰ ਤੇ ਔਖਾ ਨਾ ਮਾੜਿਆਂ ਨੂੰ ਤੇ ਮਾਤੜਾਂ ਨੂੰ। ਕੀ ਕਰਾਂਗੇ? ਜ਼ਿਆਦਾ ਗੌਰਮੈਂਟ
ਫੌਜ ਦਾ ਕਿੰਨਾ ਕੁ ਪਹਿਰਾ ਵਧਿਆ ਵਾ ਇੱਥੇ ਨੇੜੇ ਤੇੜੇ?
ਫੌਜ ਦਾ ਤੇ ਇਹਨਾਂ ਨੂੰ ਪਤਾ ਹੋਣਾ ਬੰਦੇ ਨੂੰ, ਅਸੀਂ ਤੇ ਦੂਰ ਨਹੀਂ ਜਾਂਦੇ, ਡਰਦੇ ਵੀ ਦੂਰ ਨਹੀਂ ਜਾਣਾ, ਲਾਗੇ ਲਾਗੇ ਸਿੱਟੇ ਚੁਗ ਲਓ।
ਤੇ ਜੇ ਵਾਪਸ ਜਾਣਾ ਪਿਆ ਤਾਂ ਫਿਰ ਕੀ ਹਾਲਾਤ ਹੋਣਗੇ?
ਫਿਰ ਕੀ ਹੋਣਾ? ਫਿਰ ਮਾੜਾ ਹਾਲ ਹੋਣਾ ਮਾੜਿਆਂ ਦਾ ਤੇ ਮਾਤੜਾਂ ਦਾ ਬਹੁਤ ਜ਼ਿਆਦਾ ਔਖਾ ਹੈ। ਕਿੱਥੇ ਜਾਵਾਂਗੇ? ਸਾਡਾ ਤਾਂ ਕੋਈ ਥਾਂ ਨਹੀਂ, ਕੋਈ ਥਿੱਪਾ ਨਹੀਂ, ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ ਹੈਗਾ। ਹਾਂਜੀ, ਅਸੀਂ ਨਾਲੇ ਲਾਗੇ ਚੱਕ ਡੋਗਰਾਂ ਤੋਂ ਬੈਠੇ ਆਣ ਕੇ ਇੱਥੇ।
ਰਣਬੀਰ ਸਿੰਘ।
ਕਿਹੜਾ ਪਿੰਡ ਆ?
ਘਣੀਏ ਕੇ ਬੇਟ।
ਤੁਹਾਡੀ ਜਿਹੜੀ ਫੈਂਸਿੰਗ ਤੋਂ ਪਾਰ, ਤਾਰ ਤੋਂ ਪਾਰ ਕਿੰਨੀ ਪੈਲੀ ਹੈ ਤੇ ਇਸ ਟਾਈਮ ਕੀ ਹਾਲਾਤ ਨੇ?
ਹਾਂਜੀ, 2.5 ਕਿੱਲੇ ਜ਼ਮੀਨ ਹੈ ਤੇ ਹਾਲਾਤ ਚਲੋ ਅਸੀਂ ਵੱਢ ਲੈਂਦੇ ਹੁਣ, ਪਰ ਖਰਾਬ ਹੈ। ਹਾਂਜੀ।
ਜਿਹੜਾ ਕਹਿ ਦਿੱਤਾ ਗਿਆ ਕਿ 24 ਘੰਟੇ ਜਿਹੜਾ ਕਣਕ ਵੱਢ ਲਏਗਾ, ਜਿਹੜੀ ਰਹਿ ਗਈ ਰਹਿ ਗਈ, ਤੇ ਫਿਰ ਕੀ ਹੋਏਗਾ?
ਹਾਂਜੀ, ਨੁਕਸਾਨ ਬਹੁਤ ਜ਼ਿਆਦਾ।
ਜਿੱਦਾਂ ਕਿ
ਹਾਂਜੀ, ਕਣਕ ਨਹੀਂ ਵੱਢੀ ਗਈ, ਨੁਕਸਾਨ ਹੀ ਹੈ। ਉੱਧਰ ਕਿੰਨੇ ਟਰਾਂਸਫਾਰਮ, ਮੋਟਰਾਂ ਮਾਟਰਾਂ ਉੱਥੇ ਰਹਿ ਜਾਣੀਆਂ।
ਜਿਹੜੇ ਖੇਤੀ ਸੰਦ ਨੇ ਉਹ ਵੀ ਫਿਰ ਉੱਧਰ ਨੂੰ
ਉਹ ਵੀ ਉੱਧਰ ਹੀ, ਟਰੈਕਟਰ ਟਰਾਲੀਆਂ ਇੱਧਰ, ਬਾਕੀ ਸਾਰੇ ਉੱਧਰ, ਮੋਟਰਾਂ ਮਾਟਰਾਂ ਜੋ ਵੀ ਹੈ।
ਤਾਰ ਤੋਂ ਪਾਰ।
ਹਾਂਜੀ।
ਜਦੋਂ ਤਾਰ ਤੋਂ ਪਾਰ ਜਾਣਾ ਹੁੰਦਾ ਤਾਂ ਕਿੰਨਾ ਕੁ ਚੈਕਿੰਗ ਹੁੰਦੀ ਹੈ ਜਾਂ ਕੀ ਕੁਛ ਹੁੰਦਾ?
BSF ਵਾਲੇ ਪੂਰੀ ਕਰਦੇ ਚੈਕਿੰਗ। ਹਾਂਜੀ।
ਕਿੰਨਾ ਸਮਾਂ ਦਿੰਦੇ ਕਣਕ ਵੱਢਣ ਲਈ?
ਸਵੇਰੇ 10 ਤੋਂ 4 ਵਜੇ ਤੱਕ।
ਉਹਦੇ 'ਚ ਕਿੰਨਾ ਕੁ ਕੰਮ ਹੋ ਜਾਂਦਾ?
ਵੈਸੇ 20-25 ਕਿੱਲੇ ਵੱਢੇ ਜਾਂਦੇ ਆ ਇੱਕ ਮਸ਼ੀਨ ਦਾ।
ਹੁਣ ਜਿਹੜਾ ਕਿੰਨੀ ਕੁ ਵੱਢੀ ਗਈ ਦੀ ਹੈ ਓਵਰਆਲ, ਤੁਸੀਂ ਕਿਉਂਕਿ ਵੱਢ ਕੇ ਆਏ, ਕਿੰਨੀ ਕੁ ਵੱਢੀ ਗਈ, ਕਿੰਨੀ ਕੁ ਰਹਿ ਗਈ ਦੀ ਹੈ?
ਮੇਰੇ ਹਿਸਾਬ ਨਾਲ ਅੱਧਾ ਕੰਮ ਨਿਬੜ ਹੀ ਗਿਆ।
ਅੱਧਾ ਰਹਿ ਗਿਆ।
ਹਾਂਜੀ, ਅੱਧਾ ਰਹਿ ਗਿਆ।
ਲੱਗਦਾ ਕਿ ਅੱਜ ਸਾਰੇ ਨਿਬੇੜ ਲੈਣਗੇ?
ਵੇਖੋ ਹੁਣ ਮਸ਼ੀਨਾਂ ਤੇ ਗਈਆਂ ਵੇ।
ਫੌਜ ਦਾ ਕਿੰਨਾ ਕੁ ਦੌਰਾ ਹੋ ਰਿਹਾ ਇੱਧਰ?
BSF ਆ ਤੇ ਆਰਮੀ ਦੇ ਚਲੋ ਅਜੇ ਵੇਖੀ ਨਹੀਂ, BSF ਜ਼ਿਆਦਾ।
ਜ਼ਿਆਦਾ?
ਹਾਂਜੀ।
ਕਿੰਨਾ ਕੁ ਗੱਡੀਆਂ ਗੁੱਡੀਆਂ ਆ ਜਾ ਰਹੀਆਂ?
ਬਹੁਤ।
ਮਤਲਬ ਮੰਨ ਲਓ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਪਿਆ?
ਅੱਗੇ ਤੋਂ ਜ਼ਿਆਦਾ।
ਜ਼ਿਆਦਾ।
ਹਾਂਜੀ ਹਾਂਜੀ।
ਜੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿਹਾ ਜਾਂਦਾ ਤਲਖੀ ਵੱਧਦੀ ਪਈ ਹੈ, ਜੇ ਜੰਗ ਲੱਗਣ ਦੇ ਅਸਾਰ ਹੋਏ ਤੇ ਇਸ ਪਿੰਡ ਦੇ ਕੀ ਹਾਲਾਤ ਹੋਣਗੇ?
ਹਾਂਜੀ, ਇਹ ਫਿਰ ਸਾਰਾ ਪਿੱਛੇ ਜਾਣਾ ਜੇ ਪਿੰਡ।
ਕਿੰਨੀ ਦੂਰ?
ਪੁਰਾਣਾ ਇੱਥੋਂ 10-12 ਕਿਲੋਮੀਟਰ।
ਕਿੰਨਾ ਕੁ ਨੁਕਸਾਨ ਹੁੰਦਾ?
ਜ਼ਿਆਦਾ।
ਕਿੰਨਾ ਕੁ ਔਖਾ ਹੁੰਦਾ ਇਸ ਤਰ੍ਹਾਂ ਡੰਗਰ ਵੱਛਾ ਉੱਧਰ ਖੜਨਾ?
ਬੜਾ ਔਖਾ, ਵੇਖ ਲਓ ਲੇਬਰ ਬੈਠੀ ਹੈ, ਸਾਰਿਆਂ ਨੂੰ ਜਾਣਾ ਪੈਣਾ।
India Crime News, जुल्म के खिलाफ जंग। आप देख रहे हैं India Crime News.